2000 ਜਦੋਂ ਵੀ ਆ ਗਿਆ ਹਨਾ ਵਾਂਟ ਉਹਦੇ ਮੈਨੂੰ ਤਪੂਆ ਹਨਾ ਫਿਰ ਜਦੋਂ ਹੁਣ ਜੇ ਮੈਂ ਇਥੋਂ ਨਿਕਲਿਆ ਇਹਨਾਂ ਕੇਸ ਹਨਾ ਉਹ ਫਿਰ ਉਹ ਪੈਸੇ ਮੰਗਾਇਆ ਕਿਸ ਬੰਦੇ ਕੋਲ 15-20 ਹਜ਼ਾਰ ਮੰਗਾਇਆ ਕਿਸੇ ਕੋਲ ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ ਉਹ ਕੰਮ ਚ ਜੇ ਮੈਂ ਨਿਕਲਿਆ ਇਥੋਂ ਤੇ ਜੇ ਨਾ ਨਿਕਲ ਨਾ ਪਿਆ ਮੈਨੂੰ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਤਪ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਸੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕਾਈ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੈ अच्छा ਮਾਲਕ ਨੂੰ ਲਾਗਤ ਦੱਸ ਦੇਣਾ ਵੀ ਉਹਦੇ ਵਿੱਚ ਮੇਰਾ ਹਿੱਸਾ ਹੀ ਉਹ ਉਹ ਲਾਲਾ ਵੀ ਜਿਹੜੇ ਸੀ 40 ਲੱਖ ਰੁਪਏ ਦੀ ਪੂਰੀ ਖੇੜ ਜਿਹੜੀ ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ ਦਾਲਾ ਕ ਮੇਰਾ اچھا ਤੇ ਉਹ ਉਹ 10 ਲੱਖ ਰੁਪਇਆ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ ਜੈਪਾਲਾ ਉਹਨੇ ਕੰਟਰੋਲ ਹੋ ਗਿਆ ਹਾਂ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰਦੇ ਉਹ ਜਿੰਦਾ ਸੀ ਮੈਨੇ ਮੰਗੇ ਉਹਦੇ ਕੋ ਪਹਿਲਾਂ ਨਾਲ ਜਿਹੜੀ ਮੰਗੀ ਸੀ ਜਨਾ ਮਤਲਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਬੋਏ ਲੱਗੇ ਜਿਹੜੀ ਖਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰੀ ਨੇ ਨੰਨੇ ਰਗਮ ਲੈ ਕੇ ਜਦਾਬ ਖਰਨ ਨੂੰ ਅੱਛਾ ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹ ਕੋ ਪੈਸੇ ਪਿਆਏ ਸੀ ਉਹਨਾਂ ਨੂੰ ਆ ਵੀ ਫੋਨ ਆਇਆ ਹੈ ਅੱਛਾ ਤੇ ਬਈ ਉਹਨਾਂ ਪੈਸੇ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿਜੀ ਤੌਰ ਤੇ ਵਰਤਾਂ ਹੂੰ ਇਹ ਕਹੂੰਗੀ ਕਿ ਇਹ ਕਦੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਦਾ ਮਸਲਾ ਸੀ ਕੋਈ ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਅੱਜ ਦਾ ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ ਉਹ ਮੈਂ ਤਾਂ ਵਰਤ ਨਹੀਂ ਵੀ ਜੇ ਮੈਨੂੰ ਇਥੋਂ ਨਿਕਲਣਾ ਪਿਆ ਇਹਨੇ ਕੇਸ ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਨਹੀਂ ਵੀ ਨਹੀਂ ਹੁੰਦਾ ਇਹ ਕਰਕੇ ਨਹੀਂ ਹੋਣਦਾ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪਾ ਕੇ ਆਪਣੇ ਨਾਲ ਹਨਾ ਉਹ ਮੈਂ ਪਰਸਨਲ ਮਸਲੇ ਤੇ ਹੈ ਨਹੀਂ ਮੇਰੇ ਕਿਹੜਾ ਵੱਟ ਦਾ ਰੌਲਾ ਹੈ ਉਹਨਾਂ ਨੇ ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਰੋੜ ਪੈ ਗਈ ਕਿਸੇ ਕੇਸ ਦੇ ਮਸਲੇ ਚ ਕਿ ਉਦਾਂ ਉਹਨੇ ਮੈਂ ਫੋਨ ਕੀਤਾ ਸੀ ਉਹ ਕਹਿੰਦਾ ਹੈ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਪੈਸੇ ਪਏ ਆ ਕਿ ਕਿਆ ਸੀ ਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਵਾ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਕਿਸੇ ਨੂੰ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਤਾਜ਼ਾ ਤਾਜ਼ਾ ਜੈਪਾਲ ਦਾ ਕਾਊਂਟਰ ਆ ਹਾਂ ਇਹ ਬੰਦੇ ਨੇ ਮੰਨਣਾ ਹੀ ਨਹੀਂਗਾ ਵੀ ਨਹੀਂ ਐਸੀ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ ਤੇ ਮੈਨੂੰ ਗਿਆ ਵੀ ਚਲ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰ ਦਾਂਗੇ ਸੰਬੰਧੀ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਚ ਉਹਨੂੰ ਦੇ ਦਊਗਾ ਹਣਕਿਉ ਬੰਦੇ ਦਾ ਜਵਾਨ ਵਾਲੀ ਇਹ ਤਾਂ ਮੁਕਰ ਨਾਲ ਤੇ ਮੁਕਰ ਨਾਲ ਹੁੰਦੇ ਤੇ ਹੋਣ ਕਿਹੜਾ ਕੋਈ ਵਾਲੀ ਵਾਰ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਨਹੀਂ ਉੱਠ ਕੇ ਵੀ ਆਪਾਂ ਜਾ ਪਾ ਕ ਪੈਸੇ ਲੈਣੇ ਹਾਂ ਇਹ ਗੱਲ ਕਹਿਣ ਦਿਆ ਵੀ ਤੁਸੀਂ ਕਿੰਨੇ ਹੋਣ ਦਵਾ ਸਕਦੇ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਾਲ ਦੇ ਦੋ ਮੇਰੇ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਹਨਾ ਮੈਂ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ ਉਹਨਾਂ ਤੋਂ ਮੇਰੇ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ 2-3000 ਹੋਰ ਵਧੂਗਾ 2250 ਜਿੰਨਾ ਵੀ ਵਜਿਆ ਉਹ ਹਿਸਾਬ ਕਰਨਾ ਉਹਨਾਂ ਦਾ ਠੀਕ ਉਹਨਾਂ ਉਹਨਾਂ ਕੋਲ ਤੋਂ ਲੈਣਾ ਮਤਲਬ 2-3000 ਰੁਪਏ ਹਨਾ ਉਹ ਛੱਡ ਦਿਓ ਤੇਰੀ ਉਹਨਾਂ ਨਾਲ ਗੱਲ ਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਨੂੰ 10000 ਰੁਪਏ ਦੇ ਦੋ ਠੀਕ ਹੈ 10000 ਰੁਪਏ ਮੈਂ ਉਹਨੂੰ ਕਹਿੰਦਾ ਬਈ ਨੂੰ ਦੇ ਦਿਓ ਠੀਕ ਹੈ ਹੂੰ 3000 ਰੁਪਏ ਤੈਨੂੰ ਮੈਂ ਦੇ ਦੂੰਗਾ 13000 13000 ਰੁਪਏ ਮੈਂ ਤੈਨੂੰ ਦੇ ਸਕਦਾ ਫਿਰ 10000 ਰੁਪਏ ਮੈਂ ਤੈਨੂੰ ਕਿਵੇਂ ਦੇ ਸਕਕੇ ਕਿਦਾਂ ਕਹਿ ਰਹੇ ਹੋ ਕਿ 3000 ਰੁਪਏ ਤਾਂ ਮੇਰੇ ਕੋਲ ਤਾਂ ਕੰਮ ਹੋ ਜਾਣਾ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੇ ਉਹ ਭਾਵੇਂ ਮਤਲਬ ਉਹ ਜਿਆਪਲ ਵਾਲੇ ਤਾਂ ਨਾ ਵੀ ਕੋਈ ਵੀ ਮਸਲਾ ਨਾ ਉਹ ਆਪਣਾ ਹੋ ਜਾਣਾ ਤਨਹੀ ਗੱਲ ਕਿ ਉਹ ਆਪਣੇ ਕੋਲ ਹੈਗਾ ਜੀ ਗਾਰਡਨ ਵਿੱਚ ਇੱਕ ਮੇਰੇ ਕੋਲ ਫੋਨ ਪਿਆ ਵਾ ਜੇ ਮੈਂ ਫੋਨ ਵੇਚੂਗਾ ਫਿਰ ਅੱਗੇ ਪਿੰਡ ਤੋਂ ਮੈਂ ਸਹੀ ਹਾਂ ਦੱਸਾਂ ਮੈਂ 1 ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂਗਾ ਪਿੰਡ ਹੁਣ ਉਹ ਸਾਰੇ ਪੈਸੇ ਘੁੰਮਲੀ ਦੇ ਉੱਤੇ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਹੀ ਕਿ ਮੈਂ ਰਦਾ ਹੀ ਲੱਖ ਰੁਪਏ ਤੈਨੂੰ ਦੇ ਦ ਇਹ ਆ ਵੀ ਜਿਹੜਾ ਜਿਹੜੇ ਪੈਸੇ ਤੋਂ ਮੈਂ ਕਹਿ ਤਾ ਨਾ ਉਹ ਤਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਹੂੰ ਕੀ ਕੋ ਨਹੀਂ ਮੰਗੇ ਕਿਸ ਕੌਮ ਦੇ ਨਾਮ ਦੇ ਉੱਤੇ ਜਾਂ ਦੂਜੇ ਤੇ ਜਿਹੜੇ ਪਰਸਨਲ ਹੀ ਮੈਂ ਭਾਵੇਂ ਭੈਣ ਚ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲ ਹੀ ਹੈ ਹੂੰ ਤੇ ਮੈਂ ਹੀ ਮਾਰਿਆ ਨਾ ਉਹ ਕਿਹਨੂੰ ਲਿਖੇ ਦੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪਏ ਹੂੰ ਹੂੰ ਹੁਣ ਉਹ ਵੀ ਸਿਚੁਏਸ਼ਨ ਇਹ ਹੈ ਵੀ ਜੇ ਤੇ ਉਹਦਾ ਕੋਨਟਰ ਨਾ ਹੁੰਦਾ ਜਦੋਂ ਮੈਂ ਤੈਨੂੰ ਕਹਿੰਦਾ ਬਾਬਾ ਤੁਹਾਨੂੰ ਪੈਸੇ ਦਊਂਗਾ ਹੂੰ ਉਹਦਣ ਕੀ ਚੱਕਰ ਪਿਆ ਇਹ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਕੇਪਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇਪ ਕਰਨਾ ਨਸ਼ੀ ਨਹੀਂ ਹੈਗੇ ਉਹਦੀ ਜਿਹੜੇ ਦੂਜੇ ਸਲਾਹ ਲਈ ਹੈ ਨਾ ਉਹ ਲਗਾਉਣਾ ਹੈ ਇਥੋਂ ਤੇ ਉਹ ਨਗਾਉਣ ਇਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਹੁੰਦਾ ਉਹ ਚੱਕੀ ਉਹ ਜਿਹੜੇ ਬੰਦੇ ਪੁਲਸ ਵਾਲੇ ਇਹਨਾਂ ਨਾਲ ਕੇ ਕੰਮ ਕਰਦੇ ਹਨ ਮਿਲ ਕੇ ਹੂੰ ਉਹ ਪਹਿਲੇ ਮੰਗਦੇ ਹੀ ਵੱਧ ਅਛਰੇ ਜਿਹੜੇ ਇਹਨਾਂ ਨੇ ਠਿਆਰ ਕਰਿਆ ਸੀ ਉਹ ਨਹੀਂ ਮੰਗਾਇਆ ਦੂਜੇ ਮੰਗਾ ਲਏ ਵੱਡੇ ਹਾਂ ਹੂੰ ਹੁਣ ਪੁਲਸ ਵਾਲਿਆਂ ਨੂੰ ਤਾਂ ਮਤਲਬ ਇਹ ਹੋਣਾ ਚਾਹੀਦਾ ਕੀ ਹੈਗੀ ਨਹੀਂ ਪਰ ਪੁਲਸ ਵਾਲੇ ਇਹਦਾ ਰਾਮੀ ਹੁੰਦੇ ਉਹਨਾਂ ਨੂੰ ਪਤਾ ਵੀ ਵੱਡੀ ਕੋ ਪਲੈਨਿੰਗ ਕਰ ਲੈ ਪਹਿਵਤ ਲੈ ਲਈਏ ਨਾ ਕੋ ਹੂੰ ਜੈਪਾਲ ਨੇ ਮਾਰਦਾ ਮੂਜ਼ਾ ਬੰਦੇ ਨਾਇਨਗਰੀ ਬੰਦੇ ਮਾਰੇ ਜੈਪਾਲ ਨੇ ਹੂੰ ਮਤਲਬ ਇੱਕ ਬੰਦਾ ਮਾਰਿਆ ਰੋਕੀ ਇਹਨੇ ਉਹ ਵੀ ਕਤਲ ਨੇ ਕੀਤਾ ਹੈ ਤੇ ਉਹ ਵੀ ਕਤਲ ਜਿਹੜਾ ਹੀ ਨਾਲ ਇਹਦੇ ਗੈਸ ਤੇ ਜਮਡਾ ਉਹਨੇ ਕੀਤਾ ਇਹ ਵੀ ਲੱਗ ਇਹ ਬੰਦੇ ਮਾਰਨ ਵਾਲਾ ਪਹਨੀਜ਼ ਜਿਹੜਾ ਡਿਪਾਰਟਮੈਂਟ ਹੈ ਫਿਰ ਚੋਰੀ ਦੇ ਕੰਮ ਚ ਉਹਦੇ ਤੋਂ ਵੱਡਾ ਮਾਰ ਕੋਈ ਨਹੀਂ ਹੈਗਾ ਪੂਰੇ ਪੰਜਾਬ ਚ ਉਹ ਕੰਮ ਇਹਨੇ ਕੀਤਾ ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਓਏ ਤਾਂ ਡੀਲ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਗਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਉਹਨੇ ਚਲਾ ਕੇ ਗੋਲੀ ਪੁਲਸ ਵਾਲਾ ਕਿ ਤਾਂ ਠਾਂ ਆ ਆ ਉਹਨੇ ਹੀ ਗੋਲੀ ਚਲਾ ਕੇ ਪੁਲਸ ਵਾਲੇ ਮਾਰ ਦੇ ਦੋ ਹੂੰ ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਹੈ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ ਆਪੇ ਕਿਸ਼ੂ ਕਰਦੇ ਤੇ ਕਰਦੇ ਵੱਖਰੀ ਗੱਲ ਕੋਈ ਨੰਬਰ ਹੀ ਨਹੀਂ ਕੋਈ ਪਤਾ ਨਹੀਂ ਕਿ ਇਹਨੂੰ ਬੱਚਿਆ ਵੀ ਤਾਰਿਆ 7-8 ਸਾਲ ਹਾਂ ਹਾਂ ਮੈਂ ਇਹਨੂੰ ਕਿਹੜੇ ਮਹੀਨੇ ਮਤਲਬ ਜਦੋਂ ਦਾ ਉਹ ਘਟਨਾ ਵਾਪਰਗੀ ਨਾ ਮਈ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ 15 ਤਰੀਕ ਦੀ ਹੈ ਨਾ ਉਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜਮ ਬੰਦੇ ਨੂੰ ਪਤਾ ਹੈ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ ਮੈਂ ਉਹ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ ਹਮ ਨਾ ਬੰਦਾ ਘਲਾ ਸਕਿਆ ਨਾ ਕੁਝ ਹੋ ਸਕਿਆ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਕਰ ਗਿਆ ਤੈਨੂੰ ਦੁੱਧ ਵਿੱਚ ਪਾ ਕੇ ਇਹਨਾਂ ਨੇ ਕੁਝ ਦੇ ਦਿੱਤਾ ਇਹਨੂੰ ਦੁੱਧ ਲਵਾਇਆ ਸੀ ਇਹਨਾਂ ਨੇ ਜੇ ਪਾਲਣਾ ਨੇ ਦੋਸਰੀ ਦੁੱਧ ਲਾਇਆ ਸੀ ਉਹ ਦੁੱਧ ਵਿੱਚ ਪਾ ਕੇ ਇਹਨਾਂ ਨੂੰ ਨਸ਼ੀਲੀ ਦਵਾਈ ਦਿੱਤੀ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਸਤਿਆਂ ਨਹੀਂ ਚੁੱਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ ਚ ਇਹਨਾਂ ਨੂੰ ਡੈਰੋਗੇਟ ਕੀਤਾ ਉਹਨਾਂ ਨੇ ਹਮ ਇੱਕ ਦਿਨ ਪਹਿਲਾਂ ਅੰਤ ਲੱਗੇ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰਨ ਵਾਲੇ ਉਹ ਉਹਨਾਂ ਦਰੂਘੀਨਨ ਦੀ ਹੋਈ ਆ ਤੇ ਉਹਦੇ ਚ ਮੈਨੂੰ ਇਸ ਵੇਲੇ ਤਾਂ ਪਤਾ ਹੈ ਕਿ ਉਹਨਾਂ ਨਾਂ ਨਹੀਂ ਲੈਣਾ ਚਾਹੁੰਦਾ ਮੈਂ ਸਵਾਲ ਵੀ ਬੜਾ ਨਬੀ ਨਾਲ ਅਰੇ ਕਹਦਾ ਹੂੰ ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪਤ ਤੇ ਮਾਲ ਲੈ ਜੇ ਕੋ ਪਤਾ ਨਹੀਂ ਇਹ ਨਸ਼ੇ ਪਤ ਕਰਾ ਕੇ ਕਿਸ ਨੂੰ ਕੋਈ ਡੀਡੂਆ ਲਾ ਕੇ ਕੋ ਬਗਾ ਲੈਣ ਕੋਈ ਚੀਜ਼ ਨਾਰਕੋਡ ਜਿਹੜੇ ਫੈਸਟਨ ਦੇ ਉਹ ਕਰ ਲੈਂਦੇ ਅਗਲੇ ਨਾਰਕੋਡ ਰਿਪੋਰਟ ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ ਅੱਛਾ ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਿੱਦਾਂ ਕਿ ਜਿਹੜੀ ਯਕੀਨ ਲੱਗਦਾ ਜਿਹੜੇ ਅੱਡਿਆਂ ਤੇ ਪੈਰੇ ਆ ਨਾ ਮਾਲ ਪਿਆ ਪਿਆ ਵਾ ਜੀ ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ। ਅੱਛਾ। ਜਿਹੜਾ ਪੋਸਟ ਕਰਦੇ ਨੇ ਦਰੁਦਰ। ਹੂੰ। ਅ। ਚਿੱਟੇ ਦਾ ਨਹੀਂ ਕੰਮ ਕਰਦੇ ਰਹੇ। ਉਹ ਐਵੇਂ ਪੈਣ ਚੂੜ ਬੋਲਦੇ। ਪੋਸਟ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ। ਹੂੰ। ਇਹ ਸਾਰੇ ਕੰਮ ਕੀਤੇ। ਹੂੰ। ਹੁਣ ਉਹ ਪੈਹਾ ਜੇ ਹੋਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20 ਬਈ ਕਰੋੜ ਰੁਪਈਆ ਵਾ। ਹੂੰ। ਪੂਰਾ। ਅੱਛਾ। ਹੁਣ ਉਹ ਨਾਮ ਮੈਨੂੰ ਪਤਾ ਦਾ ਨਾਮ ਉਹਨੂੰ ਕਿਹਨੂੰ ਪਤਾ ਕੀ ਵੰਦੈ ਨੂੰ। ਹੂੰ। ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕੇਤ ਨਹੀਂ ਪਿਆ ਜਿਹੜੇ ਦੋ ਦੁਕਾਨਾਂ ਦਾ ਸਾਨੂੰ ਪਤਾ ਅਸੀਂ ਉਹਨੂੰ ਟੱਚ ਹੀ ਨਹੀਂ ਕਰੰਦਾ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਹੈ ਹੂੰ ਕਿ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪਿਆ ਹੋਆ ਹੂੰ ਇਹ ਚੱਕ ਦੇਣਗੇ ਪਿਆ ਰਿਕਵਰ ਨਹੀਂ ਕਰਦੇ ਹੂੰ ਇਹ ਉੱਥੇ ਲੈ ਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੂੰ ਉਹਨੂੰ ਫਰਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਦੋ ਹੂੰ ਬੰਦ ਪਏ ਆ ਆਪਣੇ ਘਰੀਦੇ ਆ ਅੱਛਾ ਹੁਣ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਨ੍ਹਾਂ ਦੇ ਨਾਂ ਤੇ ਲਿਆਇਆ ਉਹਨਾਂ ਦੇ ਦੇਣ ਨਹੀਂ ਵਾਪਸ ਪੰਜ ਕਰੋੜ ਰੁਪਏ ਦੀ ਖੇੜਿਆ ਹੂੰ ਨਾ ਆਪਾਂ ਕਹਿ ਸਕਦੇ ਤੁਸੀਂ ਦੋ ਆਓ ਤੇ ਬਹੁਤੇ ਅੰਦਰ ਤਾਂ ਸਾਨੂੰ ਪਤਾ ਵੀ ਨਹੀਂਗਾ ਕਿਵੇਂ ਤੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕ ਹੀ ਤਾਂ ਜਿੰਨ ਸਾਲ ਪਹਿਲਾਂ ਹੋਇਆ ਹੈ ਮੈਨੂੰ ਤਾਂ ਨਹੀਂ ਮੈਨੂੰ ਪਤਾ ਵੀ ਇਹ ਪਹਿਲੇ ਕੀ ਰੋਲੇ ਕੀ ਨਹੀਂ ਹੈਗੇ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਹੈ ਜਿਹਦੇ ਆਪਣੇ ਬੱਗੇ ਹੁਣੀਆਂ ਹੂੰ ਸੇਰੀਆਂ ਨਹੀਂ ਬੱਗੇ ਨਹੀਂ ਅੰਦਰ ਜਿਹੜੇ ਮੁੰਡੇ ਆ ਇਹਨੇ ਕਿਹਾ ਹਾਂ ਹਾਂ ਇਹਨਾਂ ਨੂੰ ਮੈਂ ਕਿਹਾ ਇਹ ਵੀ ਨਿਕਲ ਜਾ ਇਹ ਨਿਕਲਿਆ ਨਹੀਂ ਉਦੋਂ ਈਆ ਪੜਾ ਤੇ ਇਹ ਥੋੜਾ ਜਿਹਾ ਜ਼ਿਆਦਾ ਈਜੀ ਲੱਗਿਆ ਕਮ ਸਤ ਅੱਠ ਸਾਲ ਦਾ ਫੜੇ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜੇ ਨਹੀਂ ਜਾਣਾ ਹੂੰ ਹੋਰ ਰੋਣਾ ਇਹ ਮਸਲਾ ਇਹ ਆ ਵੀ ਪੈਸੇ ਨਾਲ ਖੇਡ ਨਹੀਂ ਗੀ ਕੋਕੀ ਪੈਸਾ ਤਾਂ ਤੁਹਾਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਦ ਤਰ੍ਹਾਂ ਤੁਹਾਨੂੰ ਜ਼ਿਆਦਾ ਤੰਗੀ ਲੱਗੀ ਮੈਂ ਤੇ ਕੈਸ਼ ਲੈਣ ਇਧਰ ਉਧਰ ਕਰ ਲੈਣੀ ਇੱਕ ਪੈਸੇ ਨਾਲ ਰੋੜ ਰੁਪਈਆ ਦਾ ਖੇਡ ਹੁੰਦੀ ਸਾਰੀ ਇਹੋ ਕੰਮ ਹੀ ਆਪਾਂ ਇਹ ਕਰਨਾ ਫਿਰ ਉਹ ਨੰਚਣ ਲੱਗ ਪਏ ਵਿਸੰਕਾ ਦੀ ਉਹ ਹੀ ਗੱਲ ਆ ਤੇ ਉਹ ਮੈਨਸ ਉਹ ਇੱਕ ਤਾਂ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਉਹ ਉਹ ਮੈਂ ਤਾਂ ਨਹੀਂ ਛੇੜਦਾ ਜਮਾਨਾ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਸੋਨਾ ਮਾ ਤੇ ਪੈਸੇ ਹੈ ਨਾ ਉਹ ਤੇ ਬੰਦਾ ਆਪਣਾ ਜਾਣਕਾਰ ਆ ਉਹ ਸਿਚੁਏਸ਼ਨ ਇਹ ਆ ਕਿ ਨਾ ਤੇ ਉਹ ਪੈਸਾ ਕੱਢ ਸਕਦਾ ਉਹ ਸਾਰਾ ਹਿੰਦਾ ਹੈ ਵੀ ਜਦਾਂ ਸੈਟਅਪ ਬੈਂਕਰ ਨਹੀਂ ਨਾ ਹੁੰਦਾ ਇਹੋਨੀ ਸਿਚੁਏਸ਼ਨ ਉਹ ਦਿਖਾਉਂਦਾ ਇਦਾਂ ਹੈ ਨਾ ਆਹੋ ਤੇ ਬਚਿਆ ਵੀ ਤਾਂ ਮਾ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਹੂੰ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਸੋਨੇ ਦੀ ਪਛਾਣ ਹੁੰਦੀ ਹੈ। ਰੱਖਣਾ ਦੇ ਗਹਿਣਾ ਹੁੰਦਾ ਠੀਕ ਹੈ। ਹੁਣ ਸੁਨਿਆਰੇ ਜੀ ਆ ਵੀ ਜਿਹਦੇ ਕੋ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ ਤੀ ਪੁੱਸ ਬੈਣ ਚ ਟੱਬਰ ਰੋਲ ਦਿੰਦੀ ਹੈ। ਜੇ ਬੰਦੇ ਨੂੰ ਪਤਾ ਲੱਗ ਗਿਆ ਕਿ ਇਹ ਸੋਨਾ ਪਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਤਾਂ ਕੁਝ ਕੀਤਾ। ਹਮ ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਹਮ ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨੂੰ ਕੀ ਗੱਲ ਹੈ। ਜਿਹੜਾ ਕੋਈ ਤੇ ਵੀ ਤੁਸੀਂ ਵੇਚਣਾ ਨਾ ਸੋਨਾ ਉਹ ਬਹੁਤ ਔਖਾ ਕਿਸੇ ਵੀ ਸਟੇਟ ਚ ਵੇਚ ਜੋ ਖਬਰੀਆਂ ਨੂੰ ਪਤਾ ਹੁੰਦਾ ਕਿ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਉਹਦੀ ਨਕਰੀ ਹੋਣੀ ਹੋਣੀ ਹੈ ਹੂੰ ਉਹ ਸੋਨਾ ਹੁਣ ਮਗਾਉਣਾ ਇੱਤਰ ਆਇਆ ਥੋੜਾ ਥੋੜਾ ਕਰਕੇ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ ਬਰ ਉਹ ਬੰਦਾ ਕਹਿੰਦਾ ਵੀ ਜਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਭ ਦੱਸਿਆ ਸੀ ਕਿ ਕੀ ਕਰਨਾ ਤੇ ਉਸ ਤੋਂ ਬਾਅਦ ਉਹ ਮੈਨੂੰ ਇਹੋ ਗੱਲ ਕਹੇ ਕਿ ਮੈਨੂੰ ਫੋਨ ਨਾ ਕਰੀ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪੇ ਕਾਲ ਕਰੂੰਗਾ 6 ਮਹੀਨੇ ਪਹਿਲੇ ਨੇ ਹਨ ਤੇ 6 ਮਹੀਨੇ ਪਹਿਗੇ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਿਨਾਂ ਅਮਰੀਕਾ ਕਿਨਾਂ ਕਿਸੇ ਬੰਦੇ ਨੂੰ ਮੇਹਬਾਨ ਤੇ ਪਰ ਉਹਨਾਂ ਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਧੁੰਦੇ ਨੇ ਉਦਾਂ ਅਸਕਰ ਹੁਣ ਉਹ ਜੇ ਆ ਜਾਂਦੇ ਪੈਸੇ ਹਨਾ ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ 12-13 ਹਜ਼ਾਰ ਡਾਲਰ ਜਾਂ 15 ਹਜ਼ਾਰ ਡਾਲਰ ਜਿੰਨਾ ਵੀ ਆਉਂਦਾ ਉਹਨਾਂ ਨਾਲ ਕਿਹੜਾ ਵਗਣਾ ਵੀ ਮੇਰਾ ਸਾਥ ਕਰੋ ਭੈਣ ਜੋ ਕਿਹੜਾ ਵੀ ਆਪਾਂ ਗੱਡੀਆਂ ਲਾ ਕੇ ਕਮਾਏ ਹੂੰ ਜੇ ਇਹਦੇ ਉਧਰੋਂ ਨਿਕਲ ਜਾਂਦਾ ਕੰਮ ਫੇਰ ਤੇ ਕੋਈ ਸੌਖਾ ਹੀ ਸਾਰਾ ਕੰਮ ਪਈ ਤੇ ਮਸਲਾ ਹੱਲ ਹੋ ਜਾਊਗਾ ਤੇ ਮੈਂ ਇਧਰੋਂ ਜਿਹੜਾ ਬਾਹਰ ਬੋਰਡ ਜ਼ਰਾੜਾ ਉਹ ਵੀ ਵੇਡ ਲਊਗਾ ਹਾਂ ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਾ ਨਾ ਵੀ ਮੈਂ ਕਰਾਂ